ਭੋਲਾ ਬਰਾੜ ਸਮਾਧ ਭਾਈ, ਜੋਧਾ ਬਰਾੜ, ਜੇ ਗੱਲ ਕਰਾਂ ਦਰਸ਼ਨ ਸਿੰਘ ਬਰਾੜ, ਕਮਲਜੀਤ ਬਰਾੜ ਤੇ ਮਹਿੰਦਰ ਸਿੰਘ ਨਿਹਾਲ ਸਿੰਘ ਵਾਲਾ, ਇੱਕ ਮਾਲਾ ਚ ਪਰੋਏ ਜਾਉਂ ਕਿਤੇ?
ਮੇਰਾ ਕਾਂਗਰਸ ਪਾਰਟੀ ਨਾਲ ਕੋਈ ਗੁੱਸਾ ਨਹੀਂ ਸੀ, ਕਿਉਂਕਿ ਸਾਡਾ, ਚਲੋ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਜੀ, ਹਲਕੇ ਦੇ ਵਿਧਾਇਕ ਨਾਲ ਗੁੱਸਾ ਸੀ। ਜੇ ਵਿਧਾਇਕ ਦਰਸ਼ਨ ਸਿੰਘ ਬਰਾੜ ਨੂੰ ਨੁਕਸਾਨ ਹੋਇਆ ਤਾਂ ਕਿਤੇ ਨਾ ਕਿਤੇ ਭੋਲਾ ਬਰਾੜ ਦਾ ਹੱਥ ਕਹਿ ਸਕਦੇ ਆ।
ਹਲਕੇ ਦੇ ਲੋਕਾਂ ਨੇ ਇਹ ਮਨ ਬਣਾ ਲਿਆ ਸੀਗਾ ਕਿ ਅਸੀਂ ਆਜ਼ਾਦ ਇਲੈਕਸ਼ਨ ਲੜਨਾ ਹੀ ਲੜਨਾ।
ਜੀ।
ਇਸ ਕਰਕੇ ਕੋਈ ਕਿਸੇ ਦਾ ਇਲੈਕਸ਼ਨ ਲੜਨ ਨੂੰ ਜੀ ਨਹੀਂ ਕਰਦਾ ਪਾਰਟੀ ਦੇ ਖਿਲਾਫ, ਪਰ ਉਹ ਮਜਬੂਰੀਆਂ ਹੋ ਜਾਂਦੀਆਂ, ਕਈ ਤਰ੍ਹਾਂ ਦੇ ਹਾਲਾਤ ਇਹੋ ਜਿਹੇ ਪੈਦਾ ਹੋ ਜਾਂਦੇ ਆ। ਇਸ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਆਜ਼ਾਦ ਤੌਰ ਤੇ ਇਲੈਕਸ਼ਨ ਲੜਨਾ ਪਿਆ।
ਬਾਜਵਾ ਸਾਹਿਬ ਤੋਂ ਮੈਕ ਖੋਇਆ ਗਿਆ, ਸ਼ਾਇਦ ਤੁਸੀਂ ਵੇਖਿਆ ਹੋਵੇ। ਤੁਹਾਨੂੰ ਲੱਗਦਾ ਨਹੀਂ ਉੱਪਰ ਵੀ ਇਹੀ ਕਾਟੋ ਕਲੇਸ਼ ਆ, ਥੱਲੇ ਵੀ ਇਹੀ ਕਾਟੋ ਕਲੇਸ਼ ਆ?
ਨਹੀਂ, ਉਹ ਮਤਭੇਦ, ਵਿਚਾਰਕ ਮਤਭੇਦ ਹੋ ਸਕਦੇ ਆ, ਐਸੀ ਗੱਲ ਕੋਈ ਨਹੀਂ। ਸਾਰੀ ਕਾਂਗਰਸ ਪਾਰਟੀ ਇੱਕ ਮੁੱਠ ਆ।
ਜੇ ਭੋਲਾ ਬਰਾੜ ਨੂੰ ਆਰਕੀਟੈਕਟ ਫੇਰ ਨਹੀਂ ਮਿਲਦੀ ਤਾਂ ਭੋਲਾ ਬਰਾੜ ਵਿਰੋਧ ਕਰੂਗਾ ਜਾਂ ਕਾਂਗਰਸ ਨਾਲ ਚੱਲੂ?
ਬਹੁਤ ਭਾਰੀ ਬਹੁਮਤ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਬਣਾਈ ਸੀ। ਅੱਜ ਜੋ ਪੰਜਾਬ ਦੇ ਹਾਲਾਤ ਕਰਤੇ ਇਹਨਾਂ ਨੇ, ਜਿਸ ਤਰ੍ਹਾਂ ਗੁੰਡਾਗਰਦੀ, ਕਤਲੋਗਾਰਤ, ਭ੍ਰਿਸ਼ਟਾਚਾਰ, ਕਰਪਸ਼ਨ, ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਆ, ਕੋਈ ਇਹਨਾਂ ਨੇ ਜਿੰਨੇ ਵਾਅਦੇ ਕੀਤੇ ਕੋਈ ਵਾਅਦਾ ਨਹੀਂ ਪੂਰਾ ਕੀਤਾਗਾ। ਜਿਹੜੇ ਨਸ਼ੇ ਦੇ ਵੱਡੇ ਸਮਗਲਰ, ਉਹ ਕੋਈ ਵੀ ਨਸ਼ੇ ਵਾਲਾ ਫੜਿਆ ਨਹੀਂ ਗਿਆ। ਸਿਰਫ ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ, ਉਹਨਾਂ ਤੇ ਇਹਨਾਂ ਨੇ ਐਫ ਆਈ ਆਰ ਦਰਜਾਂ ਕੀਤੀਆਂ ਨੇ।
ਜੀ
ਇਹ ਸਾਰਾ ਡਰਾਮਾ ਗਾ। ਜਦੋਂ ਤੱਕ ਕੋਈ ਇਹਨਾਂ ਦਾ ਬੰਦਾ ਫੜਿਆ ਜਾਂਦਾ ਤਾਂ ਉਦੋਂ ਹੀ ਟੈਲੀਫੋਨ ਆ ਜਾਂਦਾਗਾ, ਤੇ ਜੇ ਕੋਈ ਖਾਣ ਪੀਣ ਵਾਲਾ ਜੋ ਹੋਰ ਪਾਰਟੀ ਨਾਲ ਸੰਬੰਧਿਤ ਤੇ ਉਹਨੂੰ ਕਹਦੇ ਤੇ ਪਰਚਾ ਦਰਜ ਕਰੋ।
ਜੀ।
ਕਾਂਗਰਸ ਸਰਕਾਰ ਮੌਕੇ ਕੰਮ ਹੋਏ ਆ, ਉਹਨਾਂ ਤੇ ਪਾਲਸ ਮਾਰ ਕੇ ਜਾਂ ਰੰਗ ਰੋਗਨ ਕਰਕੇ ਉਹਨਾਂ ਦੇ ਉਦਘਾਟਨ ਕਰੀ ਜਾਂਦੇ ਆ। ਹਰ ਰੋਜ਼ ਤੁਸੀਂ ਇਹ ਗੱਲ ਮੀਡੀਆ ਰਾਹੀਂ ਵੇਖ ਰਹੇ।
ਪਿਛਲੇ ਸਮੇਂ 'ਚ ਇੱਕ ਸਮਾਧ ਭਾਈ ਦੇ ਵਿੱਚ ਇੱਕ ਰੌਲਾ ਪੈਂਦਾ, ਜਿੱਥੇ ਨਾ ਇੱਕ ਤੁਹਾਡੇ ਤੇ ਇਲਜ਼ਾਮ ਲੱਗਿਆ, ਉਹ ਕਹਿੰਦੇ ਭੋਲਾ ਬਰਾੜ ਸਮਾਧ ਭਾਈ ਨੇ ਜਿਹੜਾ ਸੌ ਕਿੱਲਾ ਦਾ ਜ਼ਮੀਨ ਦਾ ਇਕੱਠਾ ਕੀਤਾ, ਤਿੰਨ ਕਰੋੜ ਕੋਠੀ ਤੇ ਲਾਇਆਗਾ ਤੇ ਇੱਕ ਕਹਿੰਦੇ ਦੋ ਕਿੱਲੇ ਮੰਡੀ ਦਾ ਕਹਿੰਦੇ ਫੜ ਪੱਕਾ ਕਰਤਾ। ਪੈਸਾ ਕਿੱਥੋਂ ਆਇਆ?
ਜਦੋਂ ਕੋਈ ਬੰਦਾ ਕਿਸੇ ਵੀ ਖੇਤਰ ਵਿੱਚ ਤਰੱਕੀ ਕਰਦਾ, ਉਹਦੇ ਨਾਲ ਥੋੜੀ ਬਹੁਤੀ ਜੈਲਸ ਤਾਂ ਹੁੰਦੀ ਆ।
ਦਰਸ਼ਨ ਸਿੰਘ ਬਰਾੜ ਦੇ ਨਾਲ ਭੋਲਾ ਬਰਾੜ ਨੇ ਸਟੇਜ ਸਾਂਝੀ ਕੀਤੀ ਆ। ਇਲੈਕਸ਼ਨ 'ਚ ਤੁਸੀਂ ਇਕੱਠੇ ਸੀ, ਉਸ ਤੋਂ ਬਾਅਦ ਫਿਰ ਕਦੇ ਇਕੱਠੇ ਦੇਖੇ ਨਹੀਂ ਗਏ, ਕਾਰਨ ਕੀ ਇਹਦੇ? ਜਦੋਂ ਤੁਸੀਂ ਪਹਿਲਾਂ ਇਕੱਠੇ ਸੀਗੇ, ਜਦੋਂ ਸਰਕਾਰ ਅਕਾਲੀ ਦਲ ਦੀ ਸੀਗੀ, ਕਾਂਗਰਸ ਲਈ ਕੰਮ ਕਰ ਰਹੇ ਸੀਗੇ, ਸਰਕਾਰ ਤੋਂ ਬਾਹਰ ਸਾਰਾ ਧੜਾ ਵੱਖੋ ਵੱਖਰਾ ਹੋ ਗਿਆ, ਦੁੱਖ ਆਉਂਦਾ?
ਬਿਲਕੁਲ। ਨਹੀਂ, ਉਹ ਤਾਂ ਹੁਣ ਬਰਾੜ ਸਾਹਿਬ ਦੱਸ ਸਕਦੇ ਨੇ। ਵੇਖੋ, ਉਹ ਤਾਂ ਸਾਰਾ ਪੰਜਾਬ ਹੀ ਦੱਸ ਰਿਹਾਗਾ ਵੀ ਆਮ ਆਦਮੀ ਪਾਰਟੀ ਦਾ ਕੀ ਹਾਲ ਆ।
ਜੀ ਜੀ।
ਨੰਬਰ ਵਾਲੀ ਤਾਂ ਗੱਲ ਹੀ ਨਹੀਂ, ਤਾਂ ਜ਼ੀਰੋ ਤੇ ਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven India tv ਵੇਖ ਰਹੇ ਹੋ। ਇਸ ਟਾਈਮ ਜਿਹੜਾ ਅਸੀਂ ਪੋਡਕਾਸਟ ਕਰਨ ਲੱਗੇ ਆ, ਜਿਹੜੀ ਐਕਸਕਲੂਸਿਵ ਇੰਟਰਵਿਊ ਕਰਨ ਲੱਗੇ ਆ, ਉਹ ਆ ਫਿਰੋਜ਼ਪੁਰ ਦਿਹਾਤੀ ਤੋਂ ਕੋ ਕੋਆਰਡੀਨੇਟਰ ਲਾਏ ਨੇ ਭੋਲਾ ਬਰਾੜ ਸਮਾਧ ਭਾਈ। ਭੋਲਾ ਬਰਾੜ ਸਮਾਧ ਭਾਈ ਦਾ ਜ਼ਿਕਰ ਕਰੀਏ ਤਾਂ ਭੋਲਾ ਬਰਾੜ ਸਮਾਧ ਭਾਈ ਦਾ ਹਲਕਾ ਬਾਘਾ ਪੁਰਾਣਾ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਹੋਲਡ ਬਣਿਆ ਹੋਇਆ ਹੈ। ਜੇ ਆਪਾਂ ਪਿਛਲੇ ਸਮੇਂ ਦੇ ਵਿੱਚ ਗੱਲ ਕਰੀਏ ਤਾਂ ਜੇ ਵਿਧਾਇਕ ਦਰਸ਼ਨ ਸਿੰਘ ਬਰਾੜ ਨੂੰ ਨੁਕਸਾਨ ਹੋਇਆ ਤਾਂ ਕਿਤੇ ਨਾ ਕਿਤੇ ਭੋਲਾ ਬਰਾੜ ਦਾ ਹੱਥ ਕਹਿ ਸਕਦੇ ਆ, ਇਹ 'ਚ ਦੋ ਕਥਨੀ ਨਹੀਂ ਹੋਵੇਗੀ। ਸਾਡੇ ਨਾਲ ਭੋਲਾ ਬਰਾੜ ਸਮਾਧ ਭਾਈ ਆ, ਗੱਲਬਾਤ ਕਰਾਂਗੇ ਕਿ ਕਾਂਗਰਸ ਚੋਂ ਬਾਹਰ ਜਾਂਦੇ ਨੇ, ਫਿਰ ਕਾਂਗਰਸ 'ਚ ਵਾਪਸੀ ਹੁੰਦੀ ਹੈ, ਉਸ ਤੋਂ ਬਾਅਦ ਕੋਆਰਡੀਨੇਟਰ ਲਾਇਆ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਆ, ਜਾਂ ਹੋ ਸਕਦਾ ਜਿਹੜੀ ਟਿਕਟ ਦਾ ਦਾਅਵੇਦਾਰੀ ਵੀ ਜਤਾ ਰਹੇ ਨੇ ਭੋਲਾ ਬਰਾੜ ਸਮਾਧ ਭਾਈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਟਿਕਟ ਵੀ ਉਹਨਾਂ ਨੂੰ ਦਿੱਤੀ ਜਾ ਸਕਦੀ ਆ? ਗੱਲਬਾਤ ਕਰਦੇ ਆ। ਸਵਾਗਤ ਆ ਜੀ ਤੁਹਾਡਾ।
ਜਗਤਾਰ ਜੀ, heaven tv india ਦਾ ਤੁਸੀਂ ਸਾਡੇ ਦਫ਼ਤਰ ਆਇਆ, ਤੁਹਾਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਾੜ ਸਾਹਿਬ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਬੜੀਆਂ ਉਤਾਈਆਂ ਆਈਆਂ, ਤੁਸੀਂ ਕਾਂਗਰਸ ਲਈ ਬੜਾ ਕੁਛ ਕੀਤਾ, ਪਰ ਜਦੋਂ ਕਾਂਗਰਸ ਤੋਂ ਤੁਸੀਂ ਟਿਕਟ ਮੰਗਦੇ ਹੋ ਸਤਾਰਾਂ ਦੇ ਵਿੱਚ, ਤੁਹਾਨੂੰ ਟਿਕਟ ਨਹੀਂ ਦਿੱਤੀ ਜਾਂਦੀ। ਉਸ ਤੋਂ ਬਾਅਦ ਤੁਸੀਂ ਇਲੈਕਸ਼ਨ ਲੜਦੇ ਹੋ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ। ਉਸ ਤੋਂ ਬਾਅਦ ਜਿਹੜਾ ਨੁਕਸਾਨ ਦਾ ਕਾਂਗਰਸ ਨੂੰ ਜ਼ਰੂਰ ਝੱਲਣਾ ਪਿਆ। ਉਹਦੇ 'ਚ ਆਪਾਂ ਦੋ ਗੱਲਾਂ ਕਰ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਹਵਾ ਦੀ ਵੀ ਗੱਲ ਕਰ ਸਕਦੇ ਹਾਂ, ਤੇ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਭੋਲਾ ਬਰਾੜ ਸਮਾਧ ਭਾਈ ਜਦੋਂ ਮੈਦਾਨ ਚ ਆਉਂਦਾ ਤਾਂ ਦਰਸ਼ਨ ਸਿੰਘ ਬਰਾੜ ਦੀ ਜ਼ਮਾਨਤ ਜ਼ਬਤ ਹੁੰਦੀ ਆ। ਇਹ 'ਚ ਕਹਿਣੀ ਨਹੀਂ ਹੋਣੀ। ਤੁਸੀਂ ਮੰਨਦੇ ਹੋ ਕਿ ਤੁਹਾਨੂੰ ਕਾਂਗਰਸ ਨੇ ਦਰਕਨਾਰ ਕੀਤਾ ਸੀ?
ਵੇਖੋ, ਸਾਡਾ ਜਿਹੜਾ ਪਰਿਵਾਰ ਆ, ਮੇਰੇ ਦਾਦਾ ਜੀ ਤੋਂ ਲੈ ਕੇ ਤੀਸਰੀ ਪੀੜ੍ਹੀ ਦੇ ਵਿੱਚ ਮੈਂ ਆ, ਅਸੀਂ ਹਮੇਸ਼ਾ ਕਾਂਗਰਸ ਪਾਰਟੀ ਦੀ ਬਿਹਤਰੀ ਲਈ ਕੰਮ ਕੀਤਾ।
ਜੀ ਜੀ।
ਕਿਉਂਕਿ ਤੁਸੀਂ ਸਮਝਦੇ ਹੋ, ਇਸ ਜਿਹੜਾ ਸਾਡਾ ਸਮਾਧ ਭਾਈ ਪਿੰਡ ਸੀਗਾ, ਇਹ ਅਕਾਲੀ ਦਲ ਦਾ ਗੜ੍ਹ ਹੋਇਆ ਕਰਦਾ ਸੀ।
ਜੀ ਜੀ।
ਉਸ ਅਕਾਲੀ ਦਲ ਦੇ ਗੜ੍ਹ ਨੂੰ ਭੰਨ ਕੇ ਸਭ ਤੋਂ ਪਹਿਲਾਂ ਅਸੀਂ ਇਸ ਨਗਰ ਦੇ ਵਿੱਚੋਂ ਤਕਰੀਬਨ ਹਜ਼ਾਰ ਗਿਆਰਾਂ ਸੌ ਵੋਟ ਦੀ ਲੀਡ ਤੇ ਪੰਜ ਸੌ ਤੋਂ ਲੈ ਕੇ ਹਜ਼ਾਰ ਗਿਆਰਾਂ ਸੌ ਦੀ ਲੀਡ ਤੱਕ ਅਸੀਂ ਕਾਂਗਰਸ ਪਾਰਟੀ ਨੂੰ ਹਮੇਸ਼ਾ ਹਰ ਇਲੈਕਸ਼ਨ ਦਵਾਉਂਦੇ ਰਹੇ ਹਾਂ।
ਜੀ।
ਉਸ ਤੋਂ ਬਾਅਦ ਅਸੀਂ ਹਲਕੇ ਦੇ ਵਿੱਚ ਵੀ ਪਿਛਲੇ ਵੀਹ ਪੱਚੀ ਸਾਲ ਤੋਂ, ਪੱਚੀ ਸਾਲ ਤੋਂ ਮੈਂ ਤਕਰੀਬਨ ਹਲਕੇ ਦੇ ਵਿੱਚ ਵੀ ਵਿਚਰ ਰਿਹਾ। ਹਲਕੇ ਦੇ ਵਿੱਚ ਵੀ ਅਸੀਂ ਨਾਕਾਮ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਾਂ।
ਜੀ।
ਜੋ ਪਿਛਲੇ ਪੰਜ ਸਾਲ ਸਰਕਾਰ ਬਣੀ, ਉਹਦੇ ਵਿੱਚ ਕੁਝ ਸਾਡੇ ਲੀਡਰਾਂ ਨੂੰ ਮੇਰੇ ਪ੍ਰਤੀ ਗਲਤਫਹਿਮੀਆਂ ਹੋਣ ਕਰਕੇ ਉਹਨਾਂ ਨੇ ਮੈਨੂੰ ਸਾਈਡ ਤੇ ਲਾਈ ਰੱਖਿਆ।
ਜੀ।
ਉਹਦੇ ਨਾਲ ਜਿਹੜੇ ਸਾਡੇ ਨਾਲ ਸਾਡੇ ਜੁੜੇ ਹੋਏ ਸੀਗੇ, ਜਿੰਨੇ ਵੀ ਸਾਡੇ ਨਾਲ ਵੋਟਰ ਸਪੋਰਟਰ ਸਾਡੇ ਜੁੜੇ ਹੋਏ ਸੀਗੇ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ। ਇਸ ਕਰਕੇ ਹਲਕੇ ਦੇ ਲੋਕਾਂ ਨੇ ਇਹ ਮਨ ਬਣਾ ਲਿਆ ਸੀਗਾ ਕਿ ਅਸੀਂ ਆਜ਼ਾਦ ਇਲੈਕਸ਼ਨ ਲੜਨਾ ਹੀ ਲੜਨਾ।
ਜੀ।
ਇਸ ਕਰਕੇ ਕੋਈ ਕਿਸੇ ਦਾ ਇਲੈਕਸ਼ਨ ਲੜਨ ਨੂੰ ਜੀ ਨਹੀਂ ਕਰਦਾ ਪਾਰਟੀ ਦੇ ਖਿਲਾਫ, ਪਰ ਉਹ ਮਜਬੂਰੀਆਂ ਹੋ ਜਾਂਦੀਆਂ, ਕਈ ਤਰ੍ਹਾਂ ਦੇ ਹਾਲਾਤ ਇਹੋ ਜਿਹੇ ਪੈਦਾ ਹੋ ਜਾਂਦੇ ਆ। ਇਸ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਆਜ਼ਾਦ ਤੌਰ ਤੇ ਇਲੈਕਸ਼ਨ ਲੜਨਾ ਪਿਆ।
ਜਿਹੜੀ ਭੋਲਾ ਬਰਾੜ ਦੀ ਕਹਿੰਦੇ ਵੀ ਜਿਹੜਾ ਜੇ ਸਮਾਧ ਭਾਈ ਏਰੀਆ ਗੱਲ ਕਰੀਏ ਤਾਂ ਤੁਹਾਡਾ ਪੂਰਾ ਹੋਲਡ ਆ ਇੱਥੇ। ਭੋਲੇ ਬਰਾੜ ਨੇ ਇੰਨੀ ਵੋਟ ਜਮ੍ਹਾਂ ਕਿਵੇਂ ਕੀਤੀ ਹੈ? ਕਿੰਨਾ ਕੁ ਸੰਘਰਸ਼ ਹੈ ਇਹਦੇ ਪਿੱਛੇ?
ਵੇਖੋ ਜਗਤਾਰ ਜੀ, ਅਸੀਂ ਹਮੇਸ਼ਾ ਬਿਨਾਂ ਕਿਸੇ ਲੋਭ ਲਾਲਚ ਤੋਂ ਲੋਕਾਂ ਦੀ ਸੇਵਾ ਕਰਦੇ ਹਾਂ।
ਜੀ।
ਅੱਜ ਤੱਕ ਇੱਕ ਵੀ ਬੰਦਾ ਕਹਿ ਦੇਵੇ, ਕਿਤੇ ਵੀ ਗਏ ਆ, ਕਿਸੇ ਤੋਂ ਗੱਡੀ 'ਚ ਤੇਲ ਪਾਇਆ ਹੋਵੇ, ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ, ਆਪਦੀ ਜੇਬ 'ਚੋਂ ਖਰਚਾ ਕਰਕੇ ਹਮੇਸ਼ਾ ਲੋਕਾਂ ਦੇ ਕੰਮਾਂ ਲਈ ਤਤਪਰ ਰਹੀਦਾਗਾ।
ਜੀ। ਜੀ।
ਕੋਈ ਵੀ ਸਾਡੇ ਦਫ਼ਤਰ ਵਿੱਚ ਆਇਆ ਜਾਂ ਮੇਰੇ ਕੋਲ ਆਇਆ, ਘਰ ਵਿੱਚ ਆਇਆ, ਤੇ ਅਸੀਂ ਹੰਡਰਡ ਪਰਸੈਂਟ ਉਹਦਾ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਆ।
ਜੀ। ਜੀ।
ਹਰੇਕ ਬੰਦੇ ਨੂੰ ਆਇਆਂ ਨੂੰ ਇੱਜ਼ਤ ਮਾਣ ਸਤਿਕਾਰ ਦਈਦਾ। ਜਦੋਂ ਤੁਸੀਂ ਕਿਸੇ ਨੂੰ ਇੱਜ਼ਤ ਮਾਣ ਸਤਿਕਾਰ ਦੇ ਲੋਕਾਂ ਦੇ ਕੰਮ ਹੁੰਦੇ, ਲੋਕ ਤੁਹਾਡੇ ਨਾਲ ਆਪਦੇ ਆਪ ਹੀ ਜੁੜ ਜਾਂਦੇ ਆ।
ਜੀ। ਭੋਲਾ ਬਰਾੜ ਟਿਕ ਕੇ ਨਹੀਂ ਬੈਠਾ, ਚਾਹੇ ਇਲੈਕਸ਼ਨ ਦੇ ਵਿੱਚ ਸਫਲ ਨਹੀਂ ਮਿਲੇ, ਤੁਸੀਂ ਵਿਧਾਇਕ ਦਾ ਇਲੈਕਸ਼ਨ ਲੜੇ ਹੋ, ਐਮਐਲਏ ਦਾ ਇਲੈਕਸ਼ਨ ਲੜੇ ਹੋ, ਟਿਕ ਕੇ ਬੈਠਣ ਕੀ ਚੀਜ਼ ਨਹੀਂ ਦਿੰਦੀ, ਲੋਕ ਨਹੀਂ ਬੈਠਣ ਦਿੰਦੇ, ਤੇ ਜਾਂ ਰਾਜਨੀਤੀ ਦੇ ਵਿੱਚ ਇੰਨਾ ਦਿਲਚਸਪੀ ਆ ਵੀ ਭੋਲਾ ਬਰਾੜ ਟਿਕ ਕੇ ਬੈਠ ਹੀ ਨਹੀਂ ਸਕਦਾ?
ਜਦੋਂ ਹਲਕੇ ਦੇ ਲੋਕਾਂ ਨਾਲ ਤੁਹਾਡਾ ਇੱਕ ਪਰਿਵਾਰਕ ਰਿਸ਼ਤਾ ਬਣ ਜਾਵੇ, ਕਿਉਂਕਿ ਮੈਂ ਪੈਂਤੀ ਸਾਲ ਤੋਂ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਹਲਕੇ ਦੇ ਵਿੱਚ ਹਮੇਸ਼ਾ ਲੋਕਾਂ ਦੇ ਦੁੱਖ ਦੇ ਸੁੱਖ ਦੇ ਖੁਸ਼ੀ ਗਮੀ ਵਿਚਰਦਾ।
ਜੀ।
ਮੇਰਾ ਲੋਕਾਂ ਨਾਲ ਇੱਕ ਸਮਾਜਿਕ ਰਿਸ਼ਤਾ, ਇੱਕ ਪਰਿਵਾਰਕ ਰਿਸ਼ਤਾ, ਇੱਕ ਰਾਜਨੀਤਿਕ ਰਿਸ਼ਤਾ, ਵਪਾਰਕ ਰਿਸ਼ਤਾ, ਮੇਰੇ ਚਾਰ ਰਿਸ਼ਤੇ ਜੁੜੇ ਹੋਏ ਆ। ਇਸ ਕਰਕੇ ਟਿਕ ਕੇ ਬਹਿਣ ਵਾਲਾ ਦਾ ਮਤਲਬ ਹੀ ਕੋਈ ਨਹੀਂਗਾ, ਕਿਉਂਕਿ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਇੱਕ ਮਨ ਦੇ ਵਿੱਚ ਜਜ਼ਬਾ, ਇੱਕ ਮਨ ਦੇ ਵਿੱਚ ਗੱਲ ਆ ਵੀ ਆਪਾਂ ਹਮੇਸ਼ਾ ਲੋਕਾਂ ਦੀ ਸੇਵਾ ਕਰਨੀ ਆ। ਪਰਮਾਤਮਾ ਨੇ ਸਾਡੇ ਤੇ ਬੜੀ ਮਿਹਰ ਬਖਸ਼ਿਸ਼ ਕੀਤੀ ਹੈ, ਜਿੱਥੇ ਸਾਨੂੰ ਕਾਰੋਬਾਰ ਦੇ ਵਿੱਚ ਹੋਰ ਬੁਲੰਦੀਆਂ ਤੇ ਸਾਨੂੰ ਪਹੁੰਚਾਇਆ, ਉੱਥੇ ਲੋਕਾਂ ਦੇ ਵਿੱਚ ਹਲਕੇ 'ਚ ਵੀ ਸਾਨੂੰ ਪੂਰਾ ਮਾਣ ਸਤਿਕਾਰ ਲੋਕ ਦੇ ਰਹੇ। ਇਸ ਕਰਕੇ ਜਦੋਂ ਕੋਈ ਇੱਜ਼ਤ ਕਰਦਾ ਬੰਦੇ ਨੂੰ ਮਾਣ ਸਤਿਕਾਰ ਦਿੰਦਾ ਤੇ ਫਿਰ ਉੱਥੇ ਹਰ ਗੱਲ ਦੇ ਵਿੱਚ ਉਹਦੇ ਹਰ ਦੁੱਖ ਦੇ ਸੁੱਖ ਦੇ ਖੁਸ਼ੀ ਗਮੀ ਹਰ ਮੋੜ ਤੇ ਉਹਦੇ ਪਹੁੰਚਣਾ ਪੈਂਦਾ।
ਬਰਾੜ ਸਾਹਿਬ, ਜੇ ਗੱਲ ਕਰੀਏ ਤਾਂ ਲਗਾਤਾਰ ਦਸ ਸਾਲ ਸੱਤਾ ਦੇ ਵਿੱਚ ਰਹੀ ਆ ਅਕਾਲੀ ਦਲ, ਅਕਾਲੀ ਦਲ ਜੋ ਸੱਤਾ 'ਚ ਰਹਿੰਦਾ ਤੇ ਉਸ ਤੋਂ ਬਾਅਦ ਤੁਸੀਂ ਬੜਾ ਸੰਘਰਸ਼ ਕੀਤਾ, ਜ਼ੋਰ ਲਾਇਆ ਸਾਰੀ ਕਾਂਗਰਸ ਤੇ ਜਿੰਨੇ ਵੀ ਤੁਸੀਂ ਬੰਦੇ ਸੀਗੇ ਇੱਥੇ, ਪਰ ਜਦੋਂ ਸਰਕਾਰ ਆਉਂਦੀ ਆ, ਦਰਸ਼ਨ ਸਿੰਘ ਬਰਾੜ ਐਮਐਲਏ ਬਣ ਜਾਂਦੇ ਆ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਜਾਂਦੇ ਨੇ, ਉਸ ਟਾਈਮ ਤੁਸੀਂ ਪਹਿਲੇ ਛੇ ਮਹੀਨਿਆਂ ਦੇ ਵਿੱਚ ਹੀ ਪਾਸੇ ਹੋ ਗਏ। ਮੇਰੇ ਖਿਆਲ ਦੇ ਨਾਲ ਪਹਿਲੇ ਛੇ ਮਹੀਨਿਆਂ ਦੇ ਭੋਲਾ ਬਰਾੜ ਸਾਈਡ ਤੇ ਹੁੰਦਾ। ਉਹ ਚੀਜ਼ ਆ ਜਿਹੜੀ ਕਿਤੇ ਦਿਲ ਨੂੰ ਠੋਕਦੀ ਨਹੀਂ ਕਰਦੀ ਵੀ ਯਾਰ ਦਸ ਸਾਲ ਅਸੀਂ ਲੜਾਈ ਲੜੀ ਅਕਾਲੀ ਦਲ ਦੇ ਨਾਲ, ਥਾਂ ਥਾਂ ਤੇ ਧਰਨੇ ਦਿੱਤੇ, ਵਰਕ ਕੀਤਾ, ਪਰ ਜਦੋਂ ਸਰਕਾਰ ਆਉਂਦੀ ਆ ਤੇ ਪੁੱਛਗਿੱਛ ਨਹੀਂ ਹੋਈ?
ਵੇਖੋ, ਮਨ ਨੂੰ ਇਸ ਗੱਲ ਦਾ ਦੁੱਖ ਤਾਂ ਹੁੰਦਾ, ਕਿਉਂਕਿ ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਆ, ਅਸੀਂ ਆਪਣੇ ਨਗਰ ਵਿੱਚ ਹਮੇਸ਼ਾ ਕਾਂਗਰਸ ਦਾ ਝੰਡਾ ਬੁਲੰਦ ਰੱਖਿਆ ਔਰ ਆਪਣੇ ਹਲਕੇ ਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ।
ਜੀ
ਜਦੋਂ ਵੀ ਸਾਡੇ ਕਿਸੇ ਵਰਕਰ ਤੇ ਭੀੜ ਪੈਂਦੀ ਸੀ, ਉਹ ਥਾਣੇ ਦਰਬਾਰੇ ਕਿਤੇ ਵੀ ਹੁੰਦੇ, ਤੇ ਅਸੀਂ ਉਸੇ ਟਾਈਮ ਸੌ ਦੋ ਸੌ ਬੰਦਾ ਲੈ ਕੇ ਉੱਥੇ ਧਰਨੇ ਤੇ ਬਹਿ ਜਾਂਦੇ ਸੀ, ਉਹਦੀ ਖਾਤਰ ਹਰ ਇੱਕ ਤਰ੍ਹਾਂ ਦਾ ਲੜਾਈ ਲੜਦੇ ਸੀਗੇ। ਇਸ ਕਰਕੇ ਸਰਕਾਰਾਂ ਉੱਤੇ ਜੇ ਸਾਨੂੰ ਅਣਗੌਲੇ ਕੀਤਾ ਗਿਆ ਤੇ ਉਹਦਾ ਤੁਸੀਂ ਬਾਈ ਹਜ਼ਾਰ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਰਿਜ਼ਲਟ ਮਿਲਿਆ ਉਹ ਆਪਾਂ ਸਾਰਿਆਂ ਸਾਹਮਣੇ ਵੇਖ ਹੀ ਲਿਆ, ਪਾਰਟੀ ਦਾ ਨੁਕਸਾਨ ਹੀ ਹੋਇਆ।
ਜੀ, ਤੁਹਾਨੂੰ ਲੱਗਦਾ ਵੀ ਜਿਹੜਾ ਹੁਣ ਇੱਥੇ ਫੇਰ ਬਹੁਤ ਧੜੇਬੰਦੀ ਬਣੀ ਵੀ ਆ ਬਾਘੇ ਪੁਰਾਣੇ ਹਲਕੇ ਦੀ ਆਪਾਂ ਜੇ ਗੱਲ ਕਰੀਏ, ਬਾਘਾ ਪੁਰਾਣਾ ਹਲਕੇ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਕੱਠੇ ਹੋ ਜਾਣਗੇ? ਜੇ ਮੈਂ ਨਾਂ ਲਵਾਂ, ਜਿਹਦੇ ਵਿੱਚ ਗੱਲ ਕਰਾਂ ਭੋਲਾ ਬਰਾੜ ਸਮਾਧ ਭਾਈ, ਜੋਧਾ ਬਰਾੜ, ਜੇ ਗੱਲ ਕਰਾਂ ਦਰਸ਼ਨ ਸਿੰਘ ਬਰਾੜ, ਕਮਲਜੀਤ ਬਰਾੜ ਤੇ ਮਹਿੰਦਰ ਸਿੰਘ ਨਿਹਾਲ ਸਿੰਘ ਵਾਲਾ, ਇੱਕ ਮਾਲਾ ਚ ਪਰੋਏ ਜਾਉਂਗੇ ਕਿਤੇ?
ਵੇਖੋ, ਇਹ ਸਾਡੀ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕਰਨਾ ਵੀ ਕਿਹਨੂੰ ਟਿਕਟ ਦੇਣੀ ਆ, ਕਿਉਂਕਿ ਜਿਹੜੀ ਟਿਕਟ ਹੈ ਐਤਕੀ ਕਾਂਗਰਸ ਪਾਰਟੀ ਨੇ ਤਹੱਈਆ ਕੀਤਾ ਸਰਕਾਰ ਬਣਾਉਣੀ ਅਸੀਂ ਟਿਕਟ ਉਸੇ ਬੰਦੇ ਨੂੰ ਦਿੱਤੀ ਜਾਊ ਜਿਹਨੂੰ ਲੋਕਾਂ ਦੇ ਵਿੱਚ ਵਿਚਰਦਾ ਹੋਊ, ਲੋਕਾਂ ਦਾ ਹਰਮਨ ਪਿਆਰਾ ਲੀਡਰ ਹੋਊ ਤੇ ਲੋਕ ਜਿਹਨੂੰ ਚਾਹੁੰਦੇ ਹੋਏ ਕਿਉਂਕਿ ਕਿਸੇ ਲੀਡਰ ਨੇ ਵੋਟਾਂ ਨਹੀਂ ਪਾਉਣੀਆਂ, ਲੋਕਾਂ ਨੇ ਵੋਟਾਂ ਪਾਉਣੀਆਂ ਲੋਕਾਂ ਨੇ ਹਮੇਸ਼ਾ ਸਰਕਾਰਾਂ ਬਣਾਉਣੀਆਂ ਹੁੰਦੀਆਂ, ਸਰਕਾਰਾਂ ਲਿਆਉਣੀਆਂ ਪੈਂਦੀਆਂ, ਆਪਦੇ ਆਪ ਨਹੀਂ ਬਣ ਜਾਂਦੀਆਂ ਅਸੀਂ ਚੰਗੇ ਇਮਾਨਦਾਰ ਮਿਹਨਤੀ ਬੰਦੇ ਨੂੰ ਪਾਰਟੀ ਹਾਈ ਕਮਾਂਡ ਸਾਡੀ ਟਿਕਟ ਦੇਊਗੀ ਔਰ ਲੋਕਾਂ ਦੇ ਮੁਤਾਬਕ ਟਿਕਟ ਦੇਊਗੀ, ਤੇ ਜਿਹਨੂੰ ਲੋਕਾਂ ਨੇ ਚਾਹਿਆ, ਹਾਈ ਕਮਾਂਡ ਨੇ ਚਾਹਿਆ ਤੇ ਪਰਮਾਤਮਾ ਜੀ ਦੀ ਮਿਹਰ ਬਖਸ਼ੇ, ਸਾਰੀ ਪਾਰਟੀ ਅਸੀਂ ਇੱਕ ਮੁੱਠ ਹੋ ਕੇ ਕਾਂਗਰਸ ਪਾਰਟੀ ਦਾ ਇਹ ਤੋਂ ਵਿਧਾਇਕ ਬਣਾਵਾਂਗੇ।
ਜੀ ਜੀ, ਜੀ ਜੀ, ਜੀ। ਜੀ। ਜਿਹੜਾ ਹਲਕਾ ਹਲਕਾ ਦਾ ਹਾਲ ਬਾਘੇ ਪੁਰਾਣੇ ਦਾ, ਉਹੀ ਹਲਕੇ ਦਾ ਜਿਹੜਾ ਪੰਜਾਬ ਦਾ ਹਾਲ ਆ ਕਾਂਗਰਸ ਨੇ ਕੀਤਾ ਵਾ ਉੱਪਰਲੇ ਲੈਵਲ ਤੇ। ਕੱਲ ਵੀ ਬਾਜਵਾ ਸਾਹਿਬ ਤੋਂ ਮੈਕ ਖੋਇਆ ਗਿਆ, ਸ਼ਾਇਦ ਤੁਸੀਂ ਵੇਖਿਆ ਹੋਵੇ। ਤੁਹਾਨੂੰ ਲੱਗਦਾ ਨਹੀਂ ਉੱਪਰ ਵੀ ਇਹੀ ਕਾਟੋ ਕਲੇਸ਼ ਆ, ਥੱਲੇ ਵੀ ਇਹੀ ਕਾਟੋ ਕਲੇਸ਼ ਆ?
ਨਹੀਂ, ਉਹ ਮਤਭੇਦ, ਵਿਚਾਰਕ ਮਤਭੇਦ ਹੋ ਸਕਦੇ ਆ, ਐਸੀ ਗੱਲ ਕੋਈ ਨਹੀਂ। ਸਾਰੀ ਕਾਂਗਰਸ ਪਾਰਟੀ ਇੱਕ ਮੁੱਠ ਆ, ਸਾਰੀ ਇੱਕ ਇਕੱਠੇ ਲੜਾਈ ਲੜ ਰਹੀ ਹੈ। ਜਿੱਥੇ ਜਿੱਥੇ ਜਿਸ ਦੀਆਂ ਡਿਊਟੀਆਂ ਲੱਗੀਆਂ ਉਹ ਆਪਣੀ ਤਨਦੇਹੀ ਨਾਲ ਨਿਭਾ ਰਹੇ ਆ ਔਰ ਬਾਜਵਾ ਸਾਹਿਬ, ਵੜਿੰਗ ਸਾਹਿਬ, ਸਾਰੇ ਸਾਰੀ ਕਾਂਗਰਸ ਪਾਰਟੀ ਇਕੱਠੀ ਆ।
ਦੋ ਹਜ਼ਾਰ ਸਤਾਈ ਲਈ ਟਿਕਟ ਮੰਗ ਰਹੇ ਹੋ ਤੁਸੀਂ?
ਬਿਲਕੁਲ ਹੱਕ ਵਾ।
ਜੇ ਮੰਨ ਲਓ
ਸਾਨੂੰ ਪੈਂਤੀ ਸਾਲ ਹੋ ਗਏ ਹਲਕੇ ਦੇ ਲੋਕਾਂ ਦੀ ਸੇਵਾ ਕਰਦੇ ਨੂੰ, ਤੇ ਕਿਉਂ ਨਹੀਂ ਅਸੀਂ ਮੰਗ ਸਕਦੇ?
ਜੇ ਭੋਲਾ ਬਰਾੜ ਨੂੰ ਟਿਕਟ ਫੇਰ ਨਹੀਂ ਮਿਲਦੀ ਤਾਂ ਭੋਲਾ ਬਰਾੜ ਵਿਰੋਧ ਕਰੂਗਾ ਜਾਂ ਕਾਂਗਰਸ ਨਾਲ ਚੱਲੂਗਾ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੋਊਗੀ।
ਜੀ।
ਲੋਕਾਂ ਨੇ ਟਿਕਟ ਦਵਾਉਣੀ ਆ, ਬਿਲਕੁਲ ਪ੍ਰਮਾਤਮਾ ਕਿਰਪਾ ਕਰੂਗਾ ਜੀ।
ਜੀ, ਕਿਵੇਂ ਵੇਖਦੇ ਹੋ ਆਮ ਆਦਮੀ ਪਾਰਟੀ ਨੂੰ, ਕਿਵੇਂ ਵੇਖਦੇ ਹੋ ਇਦਾਂ ਦੇ ਕਾਰਜਕਾਲ ਨੂੰ, ਕਿਵੇਂ ਵੇਖਿਆ ਤੁਸੀਂ? ਲੰਮਾ ਸਫ਼ਰ ਤੁਸੀਂ ਕਾਂਗਰਸ ਦਾ ਕੀਤਾ, ਆਮ ਆਦਮੀ ਪਾਰਟੀ ਦੇ ਸਫ਼ਰ ਨੂੰ ਕਿਵੇਂ ਵੇਖਦੇ ਹੋ?
ਵੇਖੋ, ਜੋ ਆਸਾਂ ਔਰ ਉਮੀਦਾਂ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਭਾਰੀ ਬਹੁਮਤ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਬਣਾਈ ਸੀ, ਅੱਜ ਜੋ ਪੰਜਾਬ ਦੇ ਹਾਲਾਤ ਕਰਤੇ ਇਹਨਾਂ ਨੇ, ਜਿਸ ਤਰ੍ਹਾਂ ਗੁੰਡਾਗਰਦੀ, ਕਤਲੋਗਾਰਤ, ਭ੍ਰਿਸ਼ਟਾਚਾਰ, ਕਰਪਸ਼ਨ, ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਆ, ਕੋਈ ਇਹਨਾਂ ਨੇ ਜਿੰਨੇ ਵਾਅਦੇ ਕੀਤੇ ਕੋਈ ਵਾਅਦਾ ਨਹੀਂ ਪੂਰਾ ਕੀਤਾਗਾ। ਚਾਹੇ ਉਹ ਆਟਾ ਦਾਲ ਹੋਵੇ, ਚਾਹੇ ਪੈਨਸ਼ਨਾਂ ਵਧਾਉਣ ਦੀ ਗੱਲ ਹੋਵੇ, ਚਾਹੇ ਹਜ਼ਾਰ ਹਜ਼ਾਰ ਰੁਪਇਆ ਲੇਡੀ ਨੂੰ ਸ਼ਗਨ ਸਕੀਮ ਦੇਣ ਦੀ ਗੱਲ ਹੋਵੇ, ਅੱਜ ਪੂਰੇ ਲੋਕਾਂ 'ਚ ਹਾਹਾਕਾਰ ਮੱਚੀ ਆ। ਅੱਜ ਇਹਨਾਂ ਦੇ ਜਿਹੜੇ ਆਪਦੇ ਵਲੰਟੀਅਰ ਔਰ ਸਰਪੰਚ ਔਰ ਚੁਣੇ ਹੋਏ ਨੁਮਾਇੰਦੇ, ਉਹ ਵੀ ਕਿਸ ਤਰ੍ਹਾਂ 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 ਕਰਦੇ ਫਿਰਦੇ ਆ। ਇਹਨਾਂ ਦਾ ਡਟ ਕੇ ਵਿਰੋਧ ਹੋ ਰਿਹਾ, ਥਾਂ ਥਾਂ ਇਹਨਾਂ ਦਾ ਵਿਰੋਧ ਹੋ ਰਿਹਾ। ਅੱਜ ਸਾਰੇ ਸਰਕਾਰੀ ਮੁਲਾਜ਼ਮ ਇਹਨਾਂ ਦਾ ਡਟ ਕੇ ਵਿਰੋਧ ਕਰ ਰਹੇ ਆ। ਜਿਸ ਤਰ੍ਹਾਂ ਇਹ ਇਹਨਾਂ ਨੇ ਗੁੰਡਾਗਰਦੀ ਜਾਂ ਡਾਂਗਾਂ ਵਰ੍ਹਾ ਰਹੇ ਆ, ਟੀਚਰਾਂ ਦੀ ਹੋਵੇ ਗੱਲ, ਡਾਕਟਰਾਂ ਦੀ ਗੱਲ ਹੋਵੇ, ਹਰ ਤੋਂ ਜੇ ਆਪਾਂ ਵਿਹਨੇ ਆ, ਜੋ ਇਹਨਾਂ ਨੂੰ ਆਸਾਂ ਉਮੀਦਾਂ ਸੀ ਲੋਕਾਂ ਨੂੰ, ਉਹ ਬਿਲਕੁਲ ਖਰੇ ਨਹੀਂ ਉਤਰੇ। ਅੱਜ ਕਿਸ ਤਰ੍ਹਾਂ ਫਿਰੋਜ਼ਪੁਰ ਗੁਰੂ ਸਾਹਿਬ ਹਲਕੇ ਦੇ ਵਿੱਚ ਇੱਕ ਸਰਪੰਚ ਨੂੰ ਜਲੀਲ ਕੀਤਾ ਗਿਆ, ਜਿਹਨੇ ਆਪਦੀ ਇਹਨਾਂ ਤੋਂ ਦੁਖੀ ਹੋ ਕੇ, ਇਹਨਾਂ ਦੇ ਐਮਐਲਏ ਤੋਂ ਦੁਖੀ ਆਤਮ ਹੱਤਿਆ ਕੀਤੀ ਆ। ਅੱਜ ਬਹੁਤ ਪੰਜਾਬ ਦਾ ਬੁਰਾ ਹਾਲ ਆ। ਇਹਨਾਂ ਨੇ ਪੰਜਾਬ ਨੂੰ ਸਾਡੇ ਨੂੰ ਜਿਹੜਾ ਸਾਡਾ ਇੱਕ ਰੰਗਲਾ ਪੰਜਾਬ ਸੀਗਾ, ਉਹਨੂੰ ਅੱਜ ਪੱਚੀ ਸਾਲ ਇਹਨਾਂ ਨੇ ਪਿਛਾਂਹ ਕਰਤਾ।
ਮੁੱਖ ਮੰਤਰੀ ਵੱਲੋਂ, ਭਗਵੰਤ ਮਾਨ ਦੇ ਵੱਲੋਂ ਇੱਕ ਚਲਾਈ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ ਇੱਕ ਸਿੱਖਿਆ ਕ੍ਰਾਂਤੀ। ਉਹ ਕਹਿੰਦੇ ਵੀ ਅਸੀਂ ਜਿਹੜਾ ਨਸ਼ਾ ਇਕੱਤੀ ਮਈ ਨੂੰ ਖਤਮ ਕਰਤਾ, ਪੰਜਾਬ ਦੇ ਵਿੱਚ ਇਸ ਟਾਈਮ ਖਤਾ ਨਸ਼ਾ ਨਹੀਂ ਆ, ਕਿਉਂਕਿ ਅੱਜ ਆਪਾਂ ਜੇ ਗੱਲ ਕਰੀਏ ਤਾਂ ਸੋਲਾਂ ਜੂਨ ਹੋ ਚੁੱਕੀ ਹੈ।
ਵੇਖੋ, ਇਹ ਸਾਰਾ ਡਰਾਮਾ ਗਾ।
ਜੀ।
ਜਿਹੜੇ ਨਸ਼ੇ ਦੇ ਵੱਡੇ ਸਮਗਲਰ, ਉਹ ਕੋਈ ਵੀ ਨਸ਼ੇ ਵਾਲਾ ਫੜਿਆ ਨਹੀਂ ਗਿਆ, ਸਿਰਫ ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ, ਉਹਨਾਂ ਤੇ ਇਹਨਾਂ ਨੇ ਐਫ ਆਈ ਆਰ ਦਰਜਾਂ ਕੀਤੀਆਂ ਨੇ।
ਜੀ।
ਇਹ ਸਾਰਾ ਡਰਾਮਾ ਗਾ, ਕਿਉਂਕਿ ਕੋਈ ਮੇਰੀ ਕਿਸੇ ਇੱਕ ਅਫਸਰ ਨਾਲ ਅਫਸਰ ਨਾਲ ਗੱਲ ਹੋ ਰਹੀ ਸੀਗੀ, ਜਦੋਂ ਤੱਕ ਕੋਈ ਇਹਨਾਂ ਦਾ ਬੰਦਾ ਫੜਿਆ ਜਾਂਦਾ ਤਾਂ ਉਦੋਂ ਹੀ ਟੈਲੀਫੋਨ ਆ ਜਾਂਦਾਗਾ, ਤੇ ਜੇ ਕੋਈ ਖਾਣ ਪੀਣ ਵਾਲਾ ਜੋ ਹੋਰ ਪਾਰਟੀ ਨਾਲ ਸੰਬੰਧਿਤ ਤੇ ਉਹਨੂੰ ਕਹਦੇ ਤੇ ਪਰਚਾ ਦਰਜ ਕਰੋ। ਸਾਰਾ ਇਹਨਾਂ ਝੂਠ ਦਾ ਡਰਾਮਾ ਰਚਿਆ। ਅੱਜ ਵੀ ਕਿਸ ਤਰ੍ਹਾਂ ਜਿਹੜੀਆਂ ਨਸ਼ੇ ਨਾਲ ਸਾਡੀਆਂ ਮੌਤਾਂ, ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਜਿਹੜੀ ਕ੍ਰਾਂਤੀਕਾਰੀ ਸਿੱਖਿਆ ਕ੍ਰਾਂਤੀਕਾਰੀ ਵਾਲਾ, ਉਹ ਵੀ ਇੱਕ ਇਹਨਾਂ ਦਾ ਡਰਾਮਾ ਜੋ ਕਾਂਗਰਸ ਸਰਕਾਰ ਮੌਕੇ ਕੰਮ ਹੋਏ ਆ, ਉਹਨਾਂ ਤੇ ਪਾਲਸ ਮਾਰ ਕੇ ਜਾਂ ਰੰਗ ਰੋਗਨ ਕਰਕੇ ਉਹਨਾਂ ਦੇ ਉਦਘਾਟਨ ਕਰੀ ਜਾਂਦੇ ਆ। ਹਰ ਰੋਜ਼ ਤੁਸੀਂ ਇਹ ਗੱਲ ਮੀਡੀਆ ਰਾਹੀਂ ਵੇਖ ਰਹੇ ਆ।
ਜੀ ਬਰਾੜ ਸਾਹਿਬ, ਜਦੋਂ ਤੁਸੀਂ ਗੁੱਸੇ ਹੁੰਨੇ ਹੋ ਕਾਂਗਰਸ ਦੇ ਨਾਲ, ਤੁਹਾਡੇ ਕੋਲੇ ਪਹੁੰਚ ਨਹੀਂ ਕੀਤੀ ਬੀਜੇਪੀ ਨੇ ਜਾਂ ਅਕਾਲੀ ਦਲ ਨੇ ਪਹੁੰਚ ਨਹੀਂ ਕੀਤੀ ਵੀ ਭੋਲਾ ਬਰਾੜ ਦਾ ਵੱਡਾ ਹੋਲਡ ਆ, ਵੀ ਘਰੇ ਆਏ ਸੀਗੇ? ਕਿਹੜੇ ਲੀਡਰਾਂ ਨੇ ਪਹੁੰਚ ਕੀਤੀ ਤੁਹਾਡੇ ਤੱਕ?
ਵੇਖੋ, ਮੇਰਾ ਕਾਂਗਰਸ ਪਾਰਟੀ ਨਾਲ ਕੋਈ ਗੁੱਸਾ ਨਹੀਂ ਸੀ ਕਿਉਂਕਿ ਸਾਡਾ, ਚਲੋ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਾਂਗਰਸ ਪਾਰਟੀ ਨਾਲ ਕੋਈ ਗੁੱਸਾ ਨਹੀਂ ਸੀਗਾ।
ਜੀ। ਹਲਕੇ ਦੇ ਵਿਧਾਇਕ ਨਾਲ ਗੁੱਸਾ ਸੀ? ਜੀ। ਜੀ।
ਸਾਰੀਆਂ ਪਾਰਟੀਆਂ ਨੇ ਪਹੁੰਚ ਕੀਤੀ, ਪਰ ਨਹੀਂ, ਕਿਉਂਕਿ ਅਸੀਂ ਹਮੇਸ਼ਾ ਕਾਂਗਰਸੀ ਹਾਂ ਤੇ ਕਾਂਗਰਸੀ ਰਹਾਂਗੇ ਤੇ ਕਾਂਗਰਸੀ ਮਰਾਂਗੇ।
ਜੀ। ਜੀ।
ਇਸ ਕਰਕੇ ਮੇਰੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਰਾਜਾ ਵੜਿੰਗ ਜੀ ਇੱਥੇ ਮੇਰੇ ਦਫ਼ਤਰ ਆਏ, ਮੇਰੇ ਸ਼ੈਲਰ 'ਚ ਆਏ, ਜਿਹਦੇ ਪੰਦਰਾਂ ਸੋਲਾਂ ਸੌ ਦੋ ਹਜ਼ਾਰ ਬੰਦੇ ਦਾ ਇਕੱਠ ਵੀ ਇੱਥੇ ਹੋਇਆ।
ਜੀ। ਜੀ।
ਉਸ ਤੋਂ ਬਾਅਦ ਮੈਨੂੰ ਬੜੇ ਬੜੇ ਸਤਿਕਾਰ ਨਾਲ ਸਾਡੇ ਵਿਰੋਧੀ ਧਿਰ ਦੇ ਨੇਤਾ ਬਹੁਤ ਹੀ ਮੇਰੇ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਸ ਟਾਈਮ ਦੇ ਸਾਡੇ ਇੰਚਾਰਜ ਸ਼੍ਰੀ ਹਰੀਸ਼ ਚੌਧਰੀ ਜੀ, ਉਹ ਆ ਕੇ ਮੈਨੂੰ ਬਾਘੇ ਪੁਰਾਣੇ ਬਹੁਤ ਵੱਡੇ ਇਕੱਠ ਦੇ ਵਿੱਚ ਸਾਨੂੰ ਆ ਕੇ ਸ਼ਾਮਲ ਕਰਾ ਕੇ ਗਏ। ਬੜਾ ਉਹਨਾਂ ਨੇ ਮੈਨੂੰ ਮਾਣ ਸਤਿਕਾਰ ਪਾਰਟੀ ਨੇ ਦਿੱਤਾਗਾ।
ਜੀ। ਮੈਂ ਇਸ ਬਾਰੇ ਕਹਿੰਦਾ ਵੀ ਤੁਹਾਡੇ ਕੋਲ ਕੀ ਪਹੁੰਚਿਆ ਕੋਈ ਕੋਈ ਕਿਸੇ ਹੋਰ ਪਾਰਟੀ ਨੇ ਪਹੁੰਚ ਕੀਤੀ ਸੀ?
ਬਥੇਰੇ ਪਹੁੰਚ ਕੀਤੀ ਲੀਡਰ ਨੇ, ਪਰ ਸਾਰਿਆਂ ਨੂੰ ਸਾਡਾ ਪੂਰਾ ਜਵਾਬ ਸੀ। ਜਦੋਂ ਕੋਈ ਟੈਲੀਫੋਨ ਤੇ ਗੱਲ ਕਰਦਾ ਸੀ ਤੇ ਅਸੀਂ ਕਹੀਦਾ ਵੀ ਨਹੀਂ ਭਾਈ, ਅਸੀਂ ਤਾਂ ਕਾਂਗਰਸੀ ਹੈਗੇ ਤੇ ਕਾਂਗਰਸੀ ਰਹਿਣਾ ਗਾ।
ਕੋਈ ਗਨਮੈਨਾਂ ਦਾ ਵੀ ਗਨਮੈਨ ਦੇ ਦਿੰਦੇ ਕੋਈ ਵੱਡੀਆਂ ਪਾਰਟੀਆਂ ਨੇ?
ਨਹੀਂ, ਉਹ ਜੇ ਇਹਨਾਂ ਗੱਲਾਂ 'ਚ ਕੀ ਹੈਗਾ, ਤਾਂ ਪਰਮਾਤਮਾ ਦੀ ਕਿਰਪਾ, ਸਾਨੂੰ ਗਨਮੈਨਾਂ ਦੀ ਲੋੜ ਹੀ ਨਹੀਂ, ਅਸੀਂ ਜੋ ਕਿਸੇ ਦਾ ਮਾੜਾ ਹੀ ਨਹੀਂ ਕਰਨਾ।
ਜੀ ਜੀ। ਜੇ ਆਉਣ ਵਾਲੇ ਸਮੇਂ 'ਚ ਕਿਤੇ ਸਬੱਬ ਬਣਦਾ, ਜਿਵੇਂ ਲਗਾਤਾਰ ਝੁਕਾਅ ਬਣਦਾ ਜਾ ਰਿਹਾ ਲੋਕਾਂ ਦਾ ਬੀਜੇਪੀ ਵੱਲ ਵੀ, ਬੀਜੇਪੀ ਨੂੰ ਜ਼ਿਆਦਾ ਪੱਧਰ ਤੇ ਫੈਲਾ ਰਹੇ ਆ ਤੇ ਬਹੁਤ ਪਹੁੰਚ ਵੀ ਕਰ ਰਹੇ ਆ ਲੋਕ ਲਗਾਤਾਰ, ਕਿਤੇ ਸਬੱਬ ਬਣਿਆ ਨਹੀਂ ਅਜੇ ਤੱਕ?
ਨਹੀਂ ਨਹੀਂ, ਬਿਲਕੁਲ ਨਹੀਂ ਹੈ ਜੀ ਗੱਲ।
ਕਿਵੇਂ ਵੇਖਦੇ ਹੋ ਬੀਜੇਪੀ ਨੂੰ?
ਵੇਖੋ, ਇਸ ਟਾਈਮ ਜਿਹੜੇ ਲੋਕ ਆ ਕਾਂਗਰਸ ਦੀ ਸਰਕਾਰ ਬਣਾਉਣ ਵਾਸਤੇ ਤਿਆਰ ਬੈਠੇ, ਔਰ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਭਾਰੀ ਬਹੁਮਤ ਨਾਲ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਆਊਗੀ, ਕਿਉਂਕਿ ਇੱਕੋ ਇੱਕ ਸੈਕੂਲਰ ਪਾਰਟੀ ਆ ਜਿਨ੍ਹਾਂ ਤੋਂ ਲੋਕਾਂ ਨੂੰ ਜਿਹਨਾਂ ਪਾਰਟੀ ਤੋਂ ਆਸ ਆ, ਕਿਉਂਕਿ ਹਮੇਸ਼ਾ ਜਿਹੜਾ ਪੰਜਾਬ ਦੇ ਭਵਿੱਖ ਲਈ ਕਾਂਗਰਸ ਪਾਰਟੀ ਹੀ ਬਿਹਤਰੀਨ ਆ, ਸਭ ਤੋਂ ਵਧੀਆ ਕਾਂਗਰਸ ਪਾਰਟੀ।
ਜੀ
ਇਸ ਕਰਕੇ ਕਾਂਗਰਸ ਪਾਰਟੀ ਸਰਕਾਰ ਲੋਕ ਬਣਾਉਣ ਵਾਸਤੇ ਪੂਰੇ ਉਤਾਵਲੇ ਹੋਏ।
ਬਰਾੜ ਸਾਹਿਬ, ਪਿਛਲੇ ਸਮੇਂ 'ਚ ਇੱਕ ਸਮਾਧ ਭਾਈ ਦੇ ਵਿੱਚ ਇੱਕ ਰੌਲਾ ਪੈਂਦਾ, ਜਿੱਥੇ ਨਾ ਇੱਕ ਤੁਹਾਡੇ ਤੇ ਇਲਜ਼ਾਮ ਲੱਗਿਆ, ਉਹ ਕਹਿੰਦੇ ਭੋਲਾ ਬਰਾੜ ਸਮਾਧ ਭਾਈ ਨੇ ਜਿਹੜਾ ਸੌ ਕਿੱਲਾ ਦਾ ਜ਼ਮੀਨ ਦਾ ਇਕੱਠਾ ਕੀਤਾ, ਤਿੰਨ ਕਰੋੜ ਕੋਠੀ ਤੇ ਲਾਇਆ ਗਾ ਤੇ ਇੱਕ ਕਹਿੰਦੇ ਦੋ ਕਿੱਲੇ ਮੰਡੀ ਦਾ ਕਹਿੰਦੇ ਫੜ ਪੱਕਾ ਕਰਤਾ। ਪੈਸਾ ਕਿੱਥੋਂ ਆਇਆ?
ਵੇਖੋ, ਇਲਜ਼ਾਮ ਅਸੀਂ ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਨਾਲ ਪਹਿਲਾਂ ਵੀ ਚੰਗੀ ਸੱਭਿਆ ਜਾਇਦਾਦ ਆ, ਮੇਰੇ ਦਾਦਾ ਜੀ ਨੇ ਔਰ ਮੇਰੇ ਪਿਤਾ ਜੀ ਨੇ, ਮੇਰੇ ਚਾਚਾ ਜੀ ਨੇ ਬੜੀ ਮਿਹਨਤ ਕੀਤੀ ਆ।
ਜੀ ਜੀ।
ਪੈਂਤੀ ਸਾਲ ਮੈਨੂੰ ਤਕਰੀਬਨ ਛੱਤੀ ਸਾਲ ਬਿਜ਼ਨਸ ਲਾਈਨ 'ਚ ਪਿਆ ਨੂੰ ਹੋ ਗਏ ਆ।
ਜੀ।
ਅਸੀਂ ਆਪਦੇ ਦਸਾਂ ਨੂੰ ਸੱਚੀ ਸੁੱਚੀ ਕਿਰਤ ਕਮਾਈ ਕਰਕੇ ਆਪਦੇ ਕਾਰੋਬਾਰ ਨੂੰ ਪ੍ਰਫੁੱਲਤ ਕੀਤਾ ਗਾ।
ਜੀ।
ਜੇਕਰ ਅਸੀਂ ਕੋਈ ਵੀ ਸਰਕਾਰੀ ਅਹੁਦੇ ਤੇ ਰਹੀਏ ਹੋਏ, ਜਾਂ ਸਾਡਾ ਕੋਈ ਪਰਿਵਾਰ ਦਾ ਸਰਕਾਰੀ ਅਹੁਦੇ ਤੇ ਹੋਵੇ, ਜਾਂ ਕਿਸੇ ਤਰ੍ਹਾਂ ਦਾ ਰਾਜਨੀਤੀ 'ਚ ਹੋਵੇ, ਜਾਂ ਅਸੀਂ ਕੋਈ ਲੁੱਟ ਖੋਹ ਕੀਤੀ ਹੈ ਤਾਂ ਸਾਹਮਣੇ ਲਿਆਉਣ, ਕਰਾਉਣ ਉਹ ਵਿਜੀਲੈਂਸ ਨਾਲ ਗੱਲ ਕੀਤੀ ਹੈ, ਕਰਾਉਣ ਵਿਜੀਲੈਂਸ ਇਨਕੁਆਇਰੀ।
ਜੀ।
ਅਸੀਂ ਇਮਾਨਦਾਰੀ ਦੀ ਕਮਾਈ ਕੀਤੀ ਆ।
ਜੀ।
ਜੇ ਅਸੀਂ ਕਰੋ ਤਰੱਕੀ ਕੀਤੀ ਆ, ਕੁਦਰਤੀ ਗੱਲ ਆ, ਜਦੋਂ ਕੋਈ ਬੰਦਾ ਕਿਸੇ ਵੀ ਖੇਤਰ ਵਿੱਚ ਤਰੱਕੀ ਕਰਦਾ ਉਹਦੇ ਨਾਲ ਥੋੜੀ ਬਹੁਤੀ ਜੈਲਸ ਤਾਂ ਹੁੰਦੀ ਆ।
ਬਿਲਕੁਲ ਜੀ, ਬਿਲਕੁਲ। ਬਰਾੜ ਸਾਹਿਬ, ਕਿਵੇਂ ਜੇ ਆਪਾਂ ਗੱਲ ਕਰੀਏ, ਆਪਾਂ ਆਮ ਆਦਮੀ ਪਾਰਟੀ ਦੀ ਵੀ ਗੱਲ ਕਰ ਲਈ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ, ਖੇਤਰੀ ਪਾਰਟੀ ਲਗਾਤਾਰ ਖਤਮ ਹੁੰਦੀ ਜਾ ਰਹੀ ਹੈ। ਤੁਹਾਡੇ ਕੀ ਪਰਸਨਲ ਵਿਊ ਕੀ ਆ ਵੀ ਖੇਤਰੀ ਪਾਰਟੀ ਜਦੋਂ ਖਤਮ ਹੁੰਦੀ ਆ, ਤੁਸੀਂ ਕਿਵੇਂ ਵੇਖਦੇ ਹੋ?
ਵੇਖੋ, ਅਸੀਂ ਤਾਂ ਚਾਹੁੰਦੇ ਵੀ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਆ, ਉਹਨੂੰ ਰਹਿਣਾ ਚਾਹੀਦਾ, ਠੀਕ ਰਹਿਣਾ, ਪਰ ਜੋ ਅਕਾਲੀ ਦਲ ਦੀ ਫੁੱਟ ਅੱਜ ਉਹ ਖੇਰੂ ਖੇਰੂ ਹੋਈ ਪਈ ਹੈ ਸਾਰੇ ਲੀਡਰ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਉਹ ਲੀਡਰ ਹੀ ਨਹੀਂ ਮੰਨ ਰਹੇ, ਉਹ ਪ੍ਰਧਾਨ ਹੀ ਨਹੀਂ ਮੰਨ ਰਹੇ।
ਜੀ ਜੀ।
ਇਸ ਕਰਕੇ ਅਕਾਲੀ ਦਲ ਪਾਰਟੀ ਦਾ ਤਾਂ ਹੁਣ ਤੁਸੀਂ ਹਾਲਾਤ ਵੇਖਦੇ ਆ ਪੰਜਾਬ ਦੇ ਵਿੱਚ ਜੋ ਬਹੁਤ ਹਾਸ਼ੀਏ ਤੇ ਚਲੀ ਗਿਆ, ਧੜਾ ਧੜ ਉਹਨਾਂ ਦੇ ਜਿਹੜੇ ਹਰ ਰੋਜ਼ ਲੀਡਰ ਤੁਸੀਂ ਵੇਖਦੇ ਆ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਆ ਬਹੁਤ ਵੱਡੀ ਗਿਣਤੀ ਦੇ ਵਿੱਚ। ਅੱਜ ਵੀ ਜੁਆਇਨ ਕੀਤੀ ਆ ਸਾਡੇ ਕਾਂਗਰਸ ਭਵਨ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਔਰ ਐਲਓਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਹੇਠ ਅੱਜ ਵੀ ਵੱਡੇ ਲੀਡਰਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਅਕਾਲੀ ਦਲ ਦੇ ਲੀਡਰਾਂ ਨੇ।
ਬਰਾੜ ਸਾਹਿਬ, ਤੁਸੀਂ ਜਦੋਂ ਭੁਪਿੰਦਰ ਸਿੰਘ ਭੁਪਿੰਦਰ ਸਿੰਘ ਸਾਹੋਕੇ ਦੀ ਧਰਮ ਪਤਨੀ ਅਮਰਜੀਤ ਕੌਰ ਸਾਹੋਕੇ ਇਲੈਕਸ਼ਨ ਲੜਦੇ ਸੀ ਐਮਪੀ ਵਾਲਾ, ਉਸ ਟਾਈਮ ਤੁਸੀਂ ਇਕੱਠੇ ਸਟੇਜ ਤੇ ਦੇਖੇ ਗਏ ਹੋ ਦਰਸ਼ਨ ਸਿੰਘ ਬਰਾੜ ਦੇ ਨਾਲ। ਦਰਸ਼ਨ ਸਿੰਘ ਬਰਾੜ ਦੇ ਨਾਲ ਭੋਲਾ ਬਰਾੜ ਨੇ ਸਟੇਜ ਸਾਂਝੀ ਕੀਤੀ ਆ।
ਇਲੈਕਸ਼ਨ 'ਚ ਤੁਸੀਂ ਇਕੱਠੇ ਸੀ, ਉਸ ਤੋਂ ਬਾਅਦ ਫਿਰ ਕਦੇ ਇਕੱਠੇ ਦੇਖੇ ਨਹੀਂ ਗਏ, ਕਾਰਨ ਕੀ ਇਹਦੇ ਪਿੱਛੇ?
ਵੇਖੋ, ਜਦੋਂ ਕੋਈ ਵੀ ਸਾਡਾ ਸੀਨੀਅਰ ਲੀਡਰ ਆਉਂਦਾ, ਸਾਡੇ ਸਾਰੇ ਸਤਿਕਾਰਯੋਗ ਆ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਹਿਣਾ ਵੀ ਚਾਹੀਦਾ ਗਾ, ਕਿਉਂਕਿ ਸਾਡੀ ਕਿਹੜਾ ਕਿਸੇ ਨਾਲ ਕੋਈ ਨਿੱਜੀ ਲੜਾਈ ਆ ਇੱਕ ਵਿਚਾਰਾਂ ਦੇ ਮਤਭੇਦ ਆ।
ਜੀ, ਜੀ।
ਇਸ ਕਰਕੇ ਮੈਂ ਤਾਂ ਹਮੇਸ਼ਾ ਸਾਰਿਆਂ ਦਾ ਸਤਿਕਾਰ ਕਰਦਾਗਾ, ਸਾਡੇ ਸਤਿਕਾਰਯੋਗ ਆ ਉਹ ਵੀ।
ਜੇ ਕੱਲ ਨੂੰ ਦਰਸ਼ਨ ਬਰਾੜ ਕੇ ਰੈਲੀ ਰੱਖਦੇ ਹੋ, ਫਿਰ ਭੋਲਾ ਬਰਾੜ ਸਟੇਜ ਸਾਂਝੀ ਕਰੂਗਾ?
ਵੇਖੋ, ਜੋ ਪਾਰਟੀ ਦਾ ਹੁਕਮ ਹੈ, ਪਾਰਟੀ ਦਾ ਹੁਕਮ ਸਾਰਿਆਂ ਨੇ ਸਿਰ ਮੱਥੇ ਮੰਨਦੇ ਆ, ਸਾਰਾ ਹਰੇਕ ਮੰਨਦੇ ਆ। ਜੋ ਸਾਡੇ ਸੀਨੀਅਰ ਲੀਡਰਾਂ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਮਨਿੰਦਰ ਰਾਜਾ ਵੜਿੰਗ ਜੀ, ਬਾਜਵਾ।
ਗੱਲਬਾਤ ਹੁੰਦੀ ਹੈ ਤੁਹਾਡੀ ਕਿਤੇ? ਗੱਲਬਾਤ ਹੁੰਦੀ ਹੈ ਦਰਸ਼ਨ ਬਰਾੜ ਨਾਲ ਕਮਲਜੀਤ ਨਾਲ?
ਨਹੀਂ, ਗੱਲਬਾਤ ਨਹੀਂ ਹੁੰਦੀ ਕੰਮ, ਕਿਉਂਕਿ ਬਰਾੜ ਸਾਹਿਬ ਦਾ ਕੁਝ ਟਾਈਮ ਤੋਂ ਢਿੱਲੇ ਆ। ਕਮਲਜੀਤ ਸਾਨੂੰ ਆਮ ਹਲਕੇ 'ਚ ਫੰਕਸ਼ਨ ਵਗੈਰਾ ਤੇ ਮਿਲ ਜਾਂਦੇ ਆ, ਸਾਡੀ ਹੈਲੋ ਹੈਲੋ ਹਰ ਰੋਜ਼ ਹੁੰਦੀ ਆ।
ਕਿਤੇ ਟੈਲੀਫੋਨ ਤੇ ਗੱਲ ਨਹੀਂ ਹੋਈ ਕਦੇ? ਕਮਲਜੀਤ ਨੇ ਫੋਨ ਨਹੀਂ ਕੀਤਾ?
ਨਹੀਂ, ਟੈਲੀਫੋਨ ਵਗੈਰਾ ਤੇ ਨਹੀਂ ਕਿਤੇ ਗੱਲ ਹੋਈ।
ਮੈਂ ਸੁਣਿਆ ਕਹਿੰਦੇ ਵੀ ਧਰਮਪਾਲ ਨਾਲ ਵੀ ਤੁਹਾਡਾ ਵਧੀਆ ਮੋਹ ਮਿੱਤਰ ਰਿਹਾ, ਕਹਿੰਦੇ ਡੀਪੀ ਨੂੰ ਤਾਂ ਤੁਸੀਂ ਕਹਿੰਦੇ ਖੜਾਉਂਦੇ ਰਹੇ ਹੋ ਕਿਤੇ ਉਹਨਾਂ ਨਾਲ?
ਨਹੀਂ, ਮੇਰੇ ਬਹੁਤ ਸਤਿਕਾਰਯੋਗ ਆ ਸਰਦਾਰ ਮਹੇਸ਼ਿੰਦਰ ਸਿੰਘ ਸਿੰਘ ਵਾਲਾ ਨਾ, ਮੇਰੇ ਬੜੇ ਸਤਿਕਾਰਯੋਗ ਆ, ਕਿਉਂਕਿ ਜਦੋਂ ਮੈਂ ਉੱਨੀ ਸੌ ਪਚਾਨਵੇਂ ਚ ਰਾਜਨੀਤੀ 'ਚ ਵਿੱਚ ਆਇਆ ਤੇ ਉਹਨਾਂ ਦੇ ਜ਼ਰੀਏ ਹੀ ਮੈਂ ਰਾਜਨੀਤੀ ਦੇ ਵਿੱਚ ਆਇਆ, ਕਿਉਂਕਿ ਪਹਿਲਾਂ ਮੈਂ ਬਿਜ਼ਨਸ ਲਾਈਨ ਵਿੱਚ ਸੀਗਾ ਤੇ ਮੇਰੇ ਬਹੁਤ ਸਤਿਕਾਰਯੋਗ ਆ, ਹਮੇਸ਼ਾ ਮਿਲਦੇ ਜੁਲਦੇ ਰਹੀਦਾ, ਹਮੇਸ਼ਾ ਉਹ ਮੇਰਾ ਇੱਜ਼ਤ ਸਤਿਕਾਰ ਕਰਦੇ, ਮੈਂ ਉਹਨਾਂ ਦਾ ਸਤਿਕਾਰ ਕਰਦਾ।
ਜੀ। ਕਿਤੇ ਕਹਿੰਦੇ ਨੇ ਵੀ ਇਕੱਠੇ ਹੋ ਜਾਈਏ ਬਰਾੜ ਸਾਹਿਬ?
ਨਹੀਂ, ਸਾਰੇ ਇਕੱਠੇ ਆ ਯਾਰ, ਇਹੋ ਜਿਹੀ ਗੱਲ ਹੀ ਕੋਈ ਨਹੀਂ, ਸਾਰੇ ਇਕੱਠੇ ਆ, ਸਾਰੀ ਕਾਂਗਰਸ ਪਾਰਟੀ ਇਕੱਠੀ ਆ।
ਜਦੋਂ ਅਸੀਂ ਮਿਲਦੇ ਉਦੋਂ ਕਹਿੰਦੇ ਇਕੱਠੇ ਹੋਏ, ਪਰ ਸਟੇਜਾਂ ਤੇ ਇਕੱਠੇ ਨਹੀਂ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਸਾਰੇ ਕਾਂਗਰਸ ਪਾਰਟੀ ਸਾਰੇ ਇਕੱਠੀ।
ਜਦੋਂ ਤੁਸੀਂ ਪਹਿਲਾਂ ਇਕੱਠੇ ਸੀਗੇ, ਜਦੋਂ ਸਰਕਾਰ ਅਕਾਲੀ ਦਲ ਦੀ ਸੀਗੀ, ਕਾਂਗਰਸ ਲਈ ਕੰਮ ਕਰ ਰਹੇ ਸੀਗੇ, ਸਰਕਾਰ ਤੋਂ ਬਾਹਰ ਸਾਰਾ ਧੜਾ ਵੱਖੋ ਵੱਖਰਾ ਹੋ ਗਿਆ, ਦੁੱਖ ਆਉਂਦਾ?
ਬਿਲਕੁਲ। ਨਹੀਂ, ਉਹ ਤਾਂ ਹੁਣ ਬਰਾੜ ਸਾਹਿਬ ਦੱਸ ਸਕਦੇ ਨੇ। ਦੁੱਖ ਤਾਂ ਹੁੰਦਾ ਹੀ ਆ ਜਦੋਂ ਸਾਰੇ ਇੱਕ ਪਰਿਵਾਰ ਦੇ ਮੈਂਬਰ ਹੋਈਏ, ਇੱਕ ਪਰਿਵਾਰ ਦੇ ਮੈਂਬਰ ਤਾਂ ਇਹ ਪਾਰਟੀ ਦਾ ਕੰਮ ਕਰਦੇ ਹੋਈਏ ਤੇ ਉਦੋਂ ਬਾਅਦ ਵੱਖਰੇ ਵੱਖਰੇ ਹੋ ਜਾਣ ਜੀ, ਤਾਂ ਸਾਨੂੰ ਬਹੁਤ ਵੱਡਾ ਬਾਈ ਚ ਨੁਕਸਾਨ ਵੀ ਝੱਲਣਾ ਪਿਆ ਉਹਨਾਂ ਕਰਕੇ।
ਜੀ
ਤੇ ਇਸ ਕਰਕੇ ਸਾਨੂੰ ਇਹਨਾਂ ਗੱਲਾਂ ਤੋਂ ਸਾਰਿਆਂ ਤੋਂ ਸਬਕ ਲੈਣਾ ਚਾਹੀਦਾ।
ਜੀ ਬਿਲਕੁਲ। ਸਤਾਈ ਕਿਵੇਂ ਲੜੋਗੇ? ਸਤਾਈ ਦੀ ਸਟ੍ਰੈਟਜੀ ਕੀ ਆ?
ਵੇਖੋ, ਸਤਾਈ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਦਾ ਸਾਡੇ ਸਤਿਕਾਰਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜਾਂ ਸਾਡੇ ਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਰਿਆਂ ਨੂੰ ਇੱਕ ਮਾਲਾ ਵਿੱਚ ਪਰੋ ਕੇ ਸਾਰਿਆਂ ਨੂੰ ਮੈਰਿਟ ਦੇ ਆਧਾਰ ਤੇ, ਸਿਕਿਉਰਿਟੀ ਦੇ ਆਧਾਰ ਤੇ ਔਰ ਲੋਕਾਂ ਦੇ ਮੁਤਾਬਕ ਟਿਕਟਾਂ ਦਿੱਤੀਆਂ ਜਾਣਗੀਆਂ, ਲੜਾਂਗੇ।
ਤੁਹਾਨੂੰ ਲੱਗਦਾ ਨਹੀਂ ਬਰਾੜ ਸਾਹਿਬ ਜਿਹੜਾ ਜਿਹੜਾ ਹਲਕੇ ਦੇ ਕੰਮ ਆ ਜਾਂ ਹਲਕੇ ਦੇ ਜਿਹੜੇ ਵਿਕਾਸ ਕਾਰਜ ਆ ਉਹ ਲੋਕਾਂ ਤੱਕ ਪਹੁੰਚੇ ਨਹੀਂ ਗਏ ਗੇ? ਜੇ ਆਪਾਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨਿਕੰਮੀ ਰਹੀ ਆ, ਤੁਹਾਨੂੰ ਲੱਗਦਾ ਕਿਹੜੇ ਕਿਹੜੇ ਕੰਮ ਆ ਜਿਹੜੇ ਹੁਣ ਤੱਕ ਹੋ ਜਾਣੇ ਚਾਹੀਦੇ ਸੀ ਸਾਢੇ ਤਿੰਨ ਸਾਲਾਂ 'ਚ?
ਵੇਖੋ, ਜਦੋਂ ਕਾਂਗਰਸ ਦੀ ਸਰਕਾਰ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਪਿੰਡਾਂ ਦੇ ਵਿੱਚ ਬੜੀ ਡਿਵੈਲਪਮੈਂਟ ਹੋਈ ਆ, ਚਾਹੇ ਉਹ ਸਕੂਲਾਂ ਦੀ ਗੱਲ ਹੋਵੇ, ਚਾਹੇ ਹਸਪਤਾਲਾਂ ਦੀ ਗੱਲ ਹੋਵੇ, ਚਾਹੇ ਹੋਰ ਕਿਸੇ ਤਰ੍ਹਾਂ ਦੇ ਪਾਰਕਾਂ ਦੀ ਗੱਲ ਹੋਵੇ, ਬਹੁਤ ਸਾਰੇ ਕੰਮ ਪਿੰਡਾਂ ਦੇ ਵਿੱਚ ਹੋਏ ਆ।
ਜੀ ਜੀ
ਹੁਣ ਤੁਸੀਂ ਸਾਢੇ ਤਿੰਨ ਸਾਲ ਦੇ ਵਿੱਚੋਂ ਇੱਕ ਵੀ ਕੰਮ ਗਿਣਾ ਦਿਓ ਜਿਹੜਾ ਆਮ ਆਦਮੀ ਪਾਰਟੀ ਨੇ ਕਿਸੇ ਪਿੰਡ ਵਿੱਚ ਕੀਤਾ ਗਾ।
ਜੀ
ਤੁਸੀਂ ਵੈਰੋਕੇ ਪਿੰਡ ਨੂੰ ਬਿਲੋਂਗ ਕਰਦੇ, ਤੁਸੀਂ ਦੱਸ ਦਿਓ ਆਪਦੇ ਪਿੰਡ, ਤੁਹਾਡੇ ਪਿੰਡ ਕੀ ਹੋਇਆ ਸਾਢੇ ਤਿੰਨ ਸਾਲਾਂ 'ਚ।
ਜੀ ਨਹੀਂ, ਤੁਹਾਡੇ ਹਿਸਾਬ ਨਾਲ ਬਰਾੜ ਸਾਹਿਬ ਕੀ ਕੀ ਹੋਣਾ ਚਾਹੀਦਾ ਸੀਗਾ?
ਹੁਣ ਵੇਖੋ, ਬੜੇ ਸਾਰੇ ਕੰਮ ਹੈਗੇ ਆ, ਲੋਕਾਂ ਦੀਆਂ ਬੜੀਆਂ ਦੁੱਖ ਤਕਲੀਫਾਂ ਸਮੱਸਿਆ ਨੇ, ਛੱਪੜਾਂ ਦੀਆਂ ਸਮੱਸਿਆ, ਸੀਵਰੇਜ ਦੀਆਂ ਸਮੱਸਿਆ, ਉਹ ਸਾਰੇ ਕੰਮ ਅਧੂਰੇ ਪਏ ਆ, ਜਿਸ ਤਰ੍ਹਾਂ ਸੀਗੇ ਉਸ ਤਰ੍ਹਾਂ ਹੀ ਪਏ ਆ। ਕੋਈ ਵੀ ਅੱਗੇ
ਆਮ ਆਦਮੀ ਆਮ ਆਦਮੀ ਪਾਰਟੀ ਦੇ ਕਿਵੇਂ ਵੇਖਦੇ ਹੋ ਕਾਰਜਕਾਲ ਨੂੰ? ਜੇ ਤੁਹਾਨੂੰ ਮੈਂ ਪੁੱਛਾਂ ਕਿੰਨੇ ਨੰਬਰ ਦੇਣੇ ਆ ਤੁਸੀਂ ਆਮ ਆਦਮੀ ਪਾਰਟੀ ਨੂੰ, ਕਿੰਨੇ ਨੰਬਰ ਦਓਗੇ?
ਵੇਖੋ, ਉਹਦਾ ਸਾਰਾ ਪੰਜਾਬ ਹੀ ਦੱਸ ਰਿਹਾ ਹੈਗਾ ਵੀ ਆਮ ਆਦਮੀ ਪਾਰਟੀ ਦਾ ਕੀ ਹਾਲ ਆ।
ਜੀ ਜੀ
ਨੰਬਰ ਵਾਲੀ ਤਾਂ ਗੱਲ ਹੀ ਨਹੀਂ, ਤਾਂ ਜ਼ੀਰੋ ਤੇ ਆ।
ਜੀ
ਬੁਰਾ ਹਾਲ ਆ, ਸਾਰੀ ਕਾਂਗਰਸ ਪਾਰਟੀ ਦੇ ਹਾਹਾਕਾਰ ਮੱਚੀ ਪਈ ਆ ਪੂਰੇ ਪੰਜਾਬ ਦੇ ਵਿੱਚ।
ਜੀ ਜੇ ਕੱਲ ਨੂੰ ਕਾਂਗਰਸ ਪਾਰਟੀ ਮੈਦਾਨ ਚ ਆਉਂਦੀ ਆ, ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਤੁਸੀਂ?
ਵੇਖੋ, ਜੋ ਅੱਜ ਦੇ ਹਾਲਾਤ ਅੱਜ ਦੇ ਹਾਲਾਤ ਨੇ, ਉਹਦੇ ਵਿੱਚ ਕਿਸੇ ਦਾ ਮੁਕਾਬਲਾ ਨਹੀਂ। ਕਾਂਗਰਸ ਬਹੁਤ ਵੱਡੀ ਬਹੁਮਤ ਨਾਲ ਕਾਂਗਰਸ ਪਾਰਟੀ ਆਪਦੀ ਸਰਕਾਰ ਬਣਾਉਣ ਜਾ ਰਹੀ ਆ, ਕਿਸੇ ਨਾਲ ਮੁਕਾਬਲਾ ਨਹੀਂ ਹੋਣਾਗਾ।
ਜੀ
ਤੁਸੀਂ ਵੇਖੋਗੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਇੱਕ ਬਹੁਤ ਵੱਡੀ ਸੌ ਸੀਟ ਤੋਂ ਉੱਪਰ ਲੈ ਕੇ ਆਪਣੀ ਸਰਕਾਰ ਬਣਾਏਗੀ।
ਕੌਣ ਕਿਹਨੂੰ ਤੁਸੀਂ ਆਪਦਾ ਨੇਤਾ ਕਿਹਨੂੰ ਮੰਨਦੇ ਹੋ? ਰਾਜਾ ਵੜਿੰਗ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ, ਕਿਹਨੂੰ ਮੰਨਦੇ ਹੋ?
ਵੇਖੋ, ਮੇਰੇ ਸਾਰੇ ਸਤਿਕਾਰਯੋਗ ਆ, ਸਾਡੇ ਪ੍ਰਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਪਾਰਟੀ ਦੇ ਪ੍ਰਧਾਨ ਆ, ਸਾਡੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਡੇ ਵਿਰੋਧੀ ਧਿਰ ਦੇ ਨੇਤਾ, ਮੇਰੇ ਸਾਰੇ ਜਿੰਨੀ ਸਾਡੀ ਸੀਨੀਅਰ ਲੀਡਰਸ਼ਿਪ ਆ, ਸਾਰੇ ਸਤਿਕਾਰਯੋਗ ਆ ਸਾਡੇ।
ਜੀ। ਬਰਾੜ ਸਾਹਿਬ, ਕੋਈ ਹੋਰ ਗੱਲਬਾਤ ਜਿਹੜੀ ਤੁਸੀਂ ਸਾਡੇ ਜਰੀਏ ਕਹਿਣੀ ਚਾਹੁੰਦੇ ਹੋਵੋਗੇ, ਜਿਹੜੀ ਮੇਰੇ ਤੋਂ ਨਾ ਕਹੀ ਗਈ ਹੋਵੇ?
ਪਰ ਤੁਸੀਂ ਸਾਰੇ ਪੁੱਛ ਹੀ ਲਿਆ, ਸਾਰੀਆਂ ਗੱਲਾਂ, ਕੋਈ ਛੱਡੀ ਨਹੀਂ ਗੀ।
ਬਰਾੜ ਸਾਹਿਬ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਉਹਦੇ ਵਰਕਰਾਂ ਨੂੰ, ਕਿਉਂਕਿ ਜਿਹੜੇ ਵਰਕਰ ਵੀ ਛੇ ਪੰਜ ਚ ਬਹੁਤ ਆ, ਬਾਘੇ ਪੁਰਾਣੇ ਚ ਖਾਸ ਕਰਕੇ ਛੇ ਪੰਜ ਚ ਬਹੁਤ ਆ ਵਰਕਰ ਵੀ, ਕਿੱਧਰਲੇ ਪਾਸੇ ਜਾਈਏ ਲੋਕ ਜਿਹੜੇ ਪਾਸੇ? ਹੁਣ ਤੁਸੀਂ ਨੂੰ ਕੋਆਰਡੀਨੇਟਰ ਲਾਇਆ ਤਾਂ ਤੁਹਾਨੂੰ ਵੀ ਵੱਡੇ ਪੱਧਰ ਤੇ ਵਧਾਈਆਂ ਦਿੱਤੀਆਂ, ਪਰ ਛੇ ਪੰਜ ਬਹੁਤ ਆ। ਛੇ ਪੰਜ ਨਿਕਲਣਗੇ ਕਿਵੇਂ ਵਰਕਰ? ਵਰਕਰਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ? ਵਰਕਰਾਂ ਦਾ ਕਸੂਰ ਕੀ ਆ?
ਵੇਖੋ, ਕੋਈ ਸ਼ਸ਼ੋਪੰਜ ਨਹੀਂ।
ਜੀ।
ਜਿੰਨੇ ਸਾਡੇ ਬਾਘੇ ਪੁਰਾਣੇ ਹਲਕੇ ਦੇ ਆਗੂ ਸਾਹਿਬਾਨ ਆ, ਵਰਕਰ ਸਾਹਿਬਾਨ ਆ, ਸਾਡੇ ਵੋਟਰ ਸਾਹਿਬਾਨ ਆ, ਕਾਂਗਰਸ ਪਾਰਟੀ ਨਾਲ ਸਾਰੇ ਚਟਾਨ ਵਾਂਗੂ ਖੜੇ ਆ।
ਜੀ।
ਅਸੀਂ ਜਿਸ ਪਿੰਡ ਵਿੱਚ ਜਾਂਦੇ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਉੱਥੇ ਇਕੱਠੇ ਹੁੰਦੇ ਆ ਔਰ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਸਾਰੇ ਕਾਂਗਰਸ ਵਰਕਰਾਂ ਨੂੰ ਇਹੀ ਗੱਲ ਕਹੂੰਗਾ, ਸਾਰੇ ਆਗੂ ਸਾਹਿਬਾਨ ਨੂੰ ਕਹੂੰਗਾ, ਆਪਾਂ ਨੂੰ ਕਾਂਗਰਸ ਪਾਰਟੀ ਦੀ ਬਿਹਤਰੀ ਲਈ ਦਿਨ ਰਾਤ ਮਿਹਨਤ ਕਰਕੇ ਆਪਾਂ ਕਾਂਗਰਸ ਪਾਰਟੀ ਦਾ ਬਾਘੇ ਪੁਰਾਣੇ ਹਲਕੇ ਝੰਡਾ ਬੁਲੰਦ ਰੱਖਣਾਗਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਾਰਿਆਂ ਨੇ ਰਲ ਕੇ ਵੱਡੀ ਗ- ਬਹੁਮਤ ਨਾਲ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ ਆ, ਜੋ ਕਿ ਸਾਡੇ ਪੰਜਾਬ ਦੇ ਭਵਿੱਖ ਲਈ, ਸਾਡੇ ਪੰਜਾਬੀਆਂ ਲਈ, ਸਾਡੀ ਨੌਜਵਾਨੀ ਲਈ ਸਿਰਫ ਸਿਰਫ ਇੱਕੋ ਇੱਕ ਪਾਰਟੀ ਜੋ ਕਾਂਗਰਸ ਪਾਰਟੀ ਪੰਜਾਬ ਦਾ ਭਲਾ ਕਰ ਸਕਦੀ ਆ ਤੇ ਲੋਕਾਂ ਨੂੰ ਬੜੀਆਂ ਆਸਾਂ ਉਮੀਦਾਂ, ਕਿਉਂਕਿ ਸਰ ਸਾਡੇ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਜੋ ਤਿੰਨ ਮਹੀਨੇ ਦਾ ਕਾਰਜਕਾਲ ਆ, ਉਹਦੇ ਵਿੱਚ ਉਹਨਾਂ ਨੇ ਸਾਰੇ ਵਰਗਾਂ ਦੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ।
ਜੀ।
ਕੋਈ ਐਸਾ ਵਰਗ ਨਹੀਂ ਜਿਹਨੂੰ ਸਹੂਲਤ ਨਾ ਮਿਲੀ ਹੋਵੇ। ਉਹਨਾਂ ਦਾ ਜਿਹੜਾ ਰਾਜ ਭਾਗ ਬਹੁਤ ਵਧੀਆ ਰਿਹਾ ਗਿਆ ਤਿੰਨ ਮਹੀਨੇ ਦਾ।
ਜੀ।
ਇਸ ਕਰਕੇ ਲੋਕ ਕਾਂਗਰਸ ਪਾਰਟੀ ਦਾ ਰਾਜ ਭਾਗ ਚਾਹੁੰਦੇ ਆ ਤੇ ਹਰ ਇੱਕ ਬੰਦਾ, ਸਭ ਤੋਂ ਵੱਡੀ ਗੱਲ ਹੁੰਦੀ ਆ ਸੁਰੱਖਿਆ ਦੀ, ਲਾ ਐਂਡ ਆਰਡਰ ਦੀ, ਹਰੇਕ ਬੰਦਾ ਸੁਰੱਖਿਆ ਤਾਂ ਆਪਣੇ ਆਪ ਹੋਏ।
ਜੀ।
ਅੱਜ ਵਪਾਰੀ ਵੀ, ਅੱਜ ਵੱਡੇ ਲੋਕ ਜਿਹੜੇ ਸ਼ਹਿਰੀਏ ਲੋਕ ਆ, ਮਾਯੂਸ ਆ, ਕਿਉਂਕਿ ਕਾਂਗਰਸ ਪਾਰਟੀ ਦਾ ਲਾ ਆਮ ਆਦਮੀ ਪਾਰਟੀ ਨੇ ਲਾਅ ਐਂਡ ਆਰਡਰ ਦੇ ਵਿੱਚ ਅਣਗਹਿਲੀ ਕੀਤੀ ਆ, ਜੋ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ।
ਜੀ।
ਇਸ ਕਰਕੇ ਲੋਕਾਂ ਨੂੰ ਬੜੀਆਂ ਕਾਂਗਰਸ ਪਾਰਟੀ ਤੇ ਆਸਾਂ ਉਮੀਦਾਂ। ਔਰ ਜੋ ਲੁਧਿਆਣੇ ਦੀ ਜਿਮਨੀ ਚੋਣ ਹੋ ਰਹੀ ਆ, ਇਸ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਾਡੇ ਕੈਂਡੀਡੇਟ ਆ ਭਾਰਤ ਭੂਸ਼ਣ ਆਸ਼ੂ ਜੀ, ਭਾਰੀ ਬਹੁਮਤ ਨਾਲ ਜਿੱਤਣਗੇ ਔਰ ਸਾਡੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਉੱਥੇ ਪੂਰੇ ਤ- ਜ- ਸੱਚੇ ਮਨੋਂ ਲੱਗੀ ਹੋਈ ਆ ਤੇ ਔਰ ਜਿੱਤ ਕੇ ਔਰ ਦੋ ਹਜ਼ਾਰ ਸਤਾਈ ਦਾ ਸਾਡਾ ਦੋ- ਬੁੱਧ ਇੱਥੋਂ ਲੁਧਿਆਣੇ ਤੋਂ ਵੱਜ ਜਾਣਾ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀ ਭੋਲਾ ਬਰਾੜ ਸਮਾਧ ਭਾਈ। ਭੋਲਾ ਬਰਾੜ ਸਮਾਧ ਭਾਈ ਨੇ ਜਿਹੜਾ ਅਹ, ਜਿਹੜਾ ਉਹਨਾਂ ਤੇ ਇਲਜ਼ਾਮ ਲੱਗੇ, ਉਹਨਾਂ ਦੇ ਉੱਤੇ ਵੀ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਤੇ ਦੂਸਰੇ ਪਾਸੇ ਉਹਨਾਂ ਨੇ ਲੁਧਿਆਣਾ ਚੋਣ ਦੇ ਵੀ ਕਿਹਾ ਵੀ ਲੁਧਿਆਣਾ ਚੋਣ ਨੂੰ ਜਿੱਤ ਕੇ ਜਿਹੜੀ ਕਾਂਗਰਸ ਦੀ ਝੋਲੀ 'ਚ ਭਾਰਤ ਭੂਸ਼ਣ ਆਸ਼ੂ ਪਾਉਣਗੇ। ਸਾਡੀ ਇੰਟਰਵਿਊ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਭੇਜਿਓ। ਮੇਰੇ ਨਾਲ ਸੀ ਭੋਲਾ ਬਰਾੜ ਸਮਾਧ ਭਾਈ। ਅਗਲੀ ਇੰਟਰਵਿਊ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਫੋਲੋ ਕਰੋ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਧੰਨਵਾਦ, ਮਿਹਰਬਾਨੀ।